ਜਾਏ ਸਿੱਖ, ਤਾਂ ਚਰਨ ਸਰਨ ਜਗਤ ਚੱਲ ਆਵੇ। ਕਹਿਣ ਲੱਗੇ, ਜਿਹੜੇ ਫਿਰ ਸਤਿਗੁਰੂ ਜੀ ਦੀ ਚਰਨ ਸਰਨ ਦੇ ਵਿੱਚ ਸਿੱਖ ਚੱਲ ਕੇ ਜਾਂਦੇ ਨੇ ਨਾ, ਬਾਬਾ ਦੀਪ ਸਿੰਘ ਜੀ ਚੱਲ ਕੇ ਗਏ ਤੇ ਅੱਜ ਬਾਬਾ ਦੀਪ ਸਿੰਘ ਜੀਆਂ ਦਾ ਜਿਹੜਾ ਨਾਂ ਹੈ, ਉਹ ਸਮੁੱਚੇ ਸੰਸਾਰ ਦੇ ਵਿੱਚ ਲਿਆ ਜਾਂਦਾ ਹੈ। ਜਿੱਥੇ ਉਹਨਾਂ ਨੂੰ ਧੰਨ ਕਿਹਾ ਜਾਂਦਾ ਹੈ, ਉੱਥੇ ਰੱਬ ਦੇ ਪਿਆਰਿਆਂ ਨੂੰ ਧੰਨ ਕਿਹਾ ਜਾਂਦਾ। ਉੱਥੇ ਸਾਧ ਸੰਗਤ ਜੀ, ਉਹਨਾਂ ਨੂੰ ਰੋਜ਼ ਅਸੀਂ ਅਰਦਾਸ ਦੇ ਵਿੱਚ ਯਾਦ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਏ। ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ, ਬੋਲੋ ਜੀ ਵਾਹਿਗੁਰੂ। ਅੱਜ ਬਾਬਾ ਦੀਪ ਸਿੰਘ ਜੀਆਂ ਦੇ ਅਸਥਾਨਾਂ ਦੇ ਉੱਤੇ, ਭਾਵੇਂ ਉਹਨਾਂ ਦਾ ਜਨਮ ਅਸਥਾਨ ਪਹੂਵਿੰਡ ਹੋਵੇ, ਉੱਥੇ ਵੀ ਲੱਖਾਂ ਸੰਗਤਾਂ ਜਿਹੜੀਆਂ ਨੇ ਨਮਸਕਾਰ ਕਰਦੀਆਂ ਨੇ। ਭਾਵੇਂ ਦਮਦਮਾ ਸਾਹਿਬ ਦੀ ਧਰਤੀ ਹੋਵੇ, ਉੱਥੇ ਵੀ ਲੱਖਾਂ ਸੰਗਤਾਂ ਨਮਸਕਾਰ ਕਰਦੀਆਂ ਨੇ। ਭਾਵੇਂ ਹਰਿਮੰਦਰ ਸਾਹਿਬ ਦੀ ਜਿਹੜੀ ਪਰਿਕਰਮਾ ਹੈ, ਉਹਦੇ ਵਿੱਚ ਬਾਬਾ ਜੀਆਂ ਦਾ ਸਥਾਨ ਬਣਿਆ ਹੈ, ਉੱਥੇ ਵੀ ਲੱਖਾਂ ਸੰਗਤਾਂ ਨਮਸਕਾਰ ਕਰਦੀਆਂ ਨੇ। ਤੇ ਭਾਵੇਂ ਜਿੱਥੇ ਉਹਨਾਂ ਦੇ ਸਰੀਰ ਦਾ ਸੰਸਕਾਰ ਕੀਤਾ ਗਿਆ, ਗੁਰਦੁਆਰਾ ਸ਼ਹੀਦਗੰਜ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਸਥਾਨਾਂ ਤੇ ਵੀ ਸੰਗਤਾਂ ਜਿਹੜੀਆਂ ਨੇ ਲੱਖਾਂ ਦੀ ਤਾਦਾਦ ਦੇ ਵਿੱਚ ਨਮਸਕਾਰ ਕਰਦੀਆਂ ਨੇ। ਤੇ ਭਾਈ ਗੁਰਦਾਸ ਜੀ ਕਹਿਣ ਲੱਗੇ, ਸਤਿਗੁਰ ਚਰਨ ਸਰਨ ਚੱਲ ਜਾਏ ਸਿੱਖ, ਤਾਂ ਚਰਨ ਸਰਨ ਜਗਤ ਚੱਲ ਆਵੇ। ਕਹਿਣ ਲੱਗੇ, ਉਹਨਾਂ ਦੀ ਸ਼ਰਨ ਦੇ ਵਿੱਚ ਸਮੁੱਚਾ ਸੰਸਾਰ ਚੱਲ ਕੇ ਆਉਂਦਾ ਏ। ਸਤਿਗੁਰ ਚਰਨ ਸਰਨ ਚੱਲ ਜਾਏ ਸਿੱਖ, ਤਾਂ ਚਰਨ ਸਰਨ ਜਗਤ ਚੱਲ ਆਵੇ। ਸਤਿਗੁਰ ਆਗਿਆ ਸਤ ਸਤ ਕਰ ਮਾਨੈ ਸਿੱਖ, ਆਗਿਆ ਤਾਹੇ ਸਕਲ ਸੰਸਾਰੈ ਧਾਵੇ। ਕਹਿਣ ਲੱਗੇ, ਸਤਿਗੁਰੂ ਜੀ ਦੀ ਆਗਿਆ ਨੂੰ ਸਤ ਬਚਨ ਕਰਕੇ ਸਿੱਖ ਮੰਨ ਲਵੇ ਨਾ, ਫਿਰ ਕਹਿਣ ਲੱਗੇ ਉਹਦੀ ਆਗਿਆ ਨੂੰ ਸਮੁੱਚਾ ਸੰਸਾਰ ਜਿਹੜਾ ਹੈ ਸਤ ਬਚਨ ਕਰਕੇ ਮੰਨਦਾ ਏ। ਸਤਿਗੁਰ ਚਰਨ ਸਰਨ ਚੱਲ ਜਾਏ ਸਿੱਖ, ਤਾਂ ਚਰਨ ਸਰਨ ਜਗਤ ਚੱਲ ਆਵੇ। ਸਤਿਗੁਰ ਆਗਿਆ ਸਤ ਸਤ ਕਰ ਮਾਨੈ ਸਿੱਖ, ਆਗਿਆ ਤਾਹੇ ਸਕਲ ਸੰਸਾਰੈ ਧਾਵੇ। ਸਤਿਗੁਰ ਸੇਵਾ ਭਾਏ ਪ੍ਰਾਣ ਪੂਜਾ ਕਰੈ ਸਿੱਖ, ਸਰਬ ਨਿਧਾਨ ਅਗਰ ਭਾਗ ਲਿਵ ਲਾਵੇ। ਸਤਿਗੁਰ ਸੀਖਿਆ ਦੀਖਿਆ ਹਿਰਦੇ ਪਰਵੇਸ ਜਾਹੇ, ਤਾ ਕੀ ਸੀਖ ਸੁਣਤ ਪਰਮ ਪਦ ਪਾਵੇ। ਕਹਿਣ ਲੱਗੇ, ਜਿਹੜੇ ਫਿਰ ਸਤਿਗੁਰੂ ਜੀ ਦੀ ਸੇਵਾ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲੈਂਦੇ ਨੇ, ਨਾਮ ਸਿਮਰਨ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲੈਂਦੇ ਨੇ, ਕਿਉਂਕਿ ਸਾਹਿਬ ਨੇ ਬਚਨ ਕੀਤਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਾਧ ਸੰਗਤ ਜੀ, ਅਖੀਰ ਦੇ ਵਿੱਚ ਭਾਈ ਗੁਰਦਾਸ ਜੀ ਕਹਿਣ ਲੱਗੇ, ਸਤਿਗੁਰ ਸੀਖਿਆ ਦੀਖਿਆ ਹਿਰਦੇ ਪ੍ਰਵੇਸ਼ ਜਾਹੇ। ਸਤਿਗੁਰੂ ਜੀ ਦੀ ਸਿੱਖਿਆ ਸਿੱਖ ਦੇ ਹਿਰਦੇ ਦੇ ਵਿੱਚ ਪ੍ਰਵੇਸ਼ ਕਰ ਜਾਵੇ ਨਾ, ਸਤਿਗੁਰ ਸੀਖਿਆ ਦੀਖਿਆ ਹਿਰਦੇ ਪ੍ਰਵੇਸ਼ ਜਾਹੇ, ਤਾ ਕੀ ਸੀਖ ਸੁਣਤ ਪਰਮ ਪਦ ਪਾਵੇ। ਕਹਿਣ ਲੱਗੇ ਉਹਦੇ ਮੁਖ ਤੋਂ ਵੀ ਕੋਈ ਬਚਨ ਸੁਣਦਾ ਹੈ ਨਾ, ਤੇ ਉਹ ਵੀ ਪਰਮ ਪਦ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸੇ ਤਰ੍ਹਾਂ ਭਾਈ ਕਨ੍ਹਈਆ ਜੀਆਂ ਦਾ ਜੀਵਨ ਹੈ। ਇੱਕ ਦਿਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ ਕਿਸੇ ਗੁਰਸਿੱਖ ਦੇ ਪਾਸੋਂ, ਗੁਰਸਿੱਖ ਵੀ ਵਜਦ ਦੇ ਵਿੱਚ ਆ ਕੇ ਪੜ੍ਹ ਰਿਹਾ ਸੀ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਕਹਿਣ ਲੱਗੇ ਐ ਮਨੁੱਖ, ਤੂੰ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਨਹੀਂ ਗਾਏ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਕਹਿਣ ਲੱਗੇ ਤੂੰ ਮਨੁੱਖਾ ਜਨਮ ਵਿਅਰਥ ਗਵਾ ਲਿਆ। ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਕਹਿਣ ਲੱਗੇ ਐ ਮਨੁੱਖ, ਇਸ ਤਰ੍ਹਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰੇਮ ਕਰਿਆ ਕਰ, ਗੁਰੂ ਚਰਨਾਂ ਦੇ ਵਿੱਚ ਸੇਵਾ ਕਰਿਆ ਕਰ। ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਕਹਿਣ ਲੱਗੇ ਬਿਧ ਦਾ ਅਰਥ ਹੈ ਤਰੀਕਾ, ਜਿਹ ਦਾ ਅਰਥ ਹੈ ਜਿਸ ਦੇ ਨਾਲ, ਜਿਸ ਤਰੀਕੇ ਦੇ ਨਾਲ, ਜਲ ਕੋ ਮੀਨ, ਜਿਹ ਬਿਧ ਜਲ ਕੋ ਮੀਨ। ਕਹਿਣ ਲੱਗੇ ਜਿਵੇਂ ਮੱਛੀ ਦਾ ਪ੍ਰੇਮ ਜਲ ਦੇ ਨਾਲ ਹੋਇਆ ਕਰਦਾ ਏ, ਤੇ ਮੱਛੀ ਜਿਹੜੀ ਹੈ ਜੇ ਕੋਈ ਮਨੁੱਖ ਉਸ ਮੱਛੀ ਨੂੰ ਕੀ ਕਰੇ, ਪਾਣੀ ਦੇ ਵਿੱਚੋਂ ਕੱਢ ਲਵੇ, ਉਹ ਮਰ ਤੇ ਜਾਂਦੀ ਹੈ, ਤੜਫਦੀ ਹੈ, ਤੇ ਕਿਸੇ ਵੇਲੇ ਮਨੁੱਖ ਉਸ ਨੂੰ ਖਾ ਵੀ ਲਵੇ ਤੇ ਜਿਹੜਾ ਖਾਂਦਾ ਹੈ ਨਾ, ਵੈਸੇ ਤੇ ਇਹ ਖਾਣੀ ਨਹੀਂ ਚਾਹੀਦੀ, ਕਿਉਂਕਿ ਸਾਹਿਬ ਨੇ ਬਚਨ ਕੀਤਾ, ਕਬੀਰ ਭੰਗ ਮਾਸਲੀ ਸੁਰਾ ਪਾਣ, ਜੋ ਜੋ ਪ੍ਰਾਨੀ ਖਾਹੇ, ਤੀਰਥ ਵਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਕਹਿਣ ਲੱਗੇ ਮੀਨ ਪਕੜ ਕਾਂਟਿਓ ਅਰ ਫਾਂਕਿਓ, ਰਾਧ ਕੀਓ ਬਹੁ ਬਾਨੇ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਨੀ। ਕਹਿਣ ਲੱਗੇ ਮੱਛੀ ਦੇ ਕੋਈ ਟੁਕੜੇ ਵੀ ਕਰ ਦੇਵੇ ਨਾ ਤੇ ਉਹਨੂੰ ਪਾਣੀ ਨਹੀਂ ਭੁੱਲਦਾ। ਇਸੇ ਤਰ੍ਹਾਂ ਸਿੱਖ ਦਾ ਜੀਵਨ ਹੋਣਾ ਚਾਹੀਦਾ। ਜਿਹ ਬਿਧ ਜਲ ਕੋ ਮੀਨ। ਕਹਿਣ ਲੱਗੇ ਜਿਵੇਂ ਮੱਛੀ ਦੀ ਪ੍ਰੀਤ ਜਿਹੜੀ।